ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਮੈਂ ਤੁਹਾਡੇ ਆਪਣੇ ਚੈਨਲ Guru Nanak Bani Paathshala, Guru Nanak Bani Paathshala ਉੱਤੇ ਇੱਕ ਨਵਾਂ ਵਿਸ਼ਾ ਲੈ ਕੇ ਆਇਆ ਹਾਂ। ਆਪਣਾ ਅੱਜ ਦਾ ਵਿਸ਼ਾ ਹੈ ਜਿੰਦਗੀ ਦਾ ਪਛਤਾਵਾ। ਜਿੰਦਗੀ ਦਾ ਪਛਤਾਵਾ। ਅਸੀਂ ਕਿਵੇਂ ਆਪਣੀ ਜ਼ਿੰਦਗੀ ਵਿੱਚ ਪਛਤਾਵਾ ਕਰਦੇ ਹਾਂ? ਕਦੇ-ਕਦੇ ਬੁਰਾ ਕਰਮ ਕਰਕੇ ਪਛਤਾਵਾ ਕਰਦੇ ਹਾਂ, ਕਦੇ-ਕਦੇ ਗਲਤੀ ਕਰਕੇ ਪਛਤਾਵਾ ਕਰਦੇ ਹਾਂ। ਤੇ ਇਹ ਤਾਂ ਪੱਕਾ ਹੀ ਹੈ ਵੀ ਜ਼ਿੰਦਗੀ ਦੇ ਅੰਤ ਦੇ ਵਿੱਚ ਤਾਂ ਹਰ ਮਨੁੱਖ ਹੀ ਪਛਤਾਵਾ ਕਰਦਾ ਕਿ ਮੈਂ ਪਹਿਲਾਂ ਚੰਗੇ ਕੰਮ ਕਿਉਂ ਨਾ ਕਰ ਲਏ। ਤਾਂ ਜਦੋਂ ਮੌਤ ਸਾਹਮਣੇ ਖੜ੍ਹੀ ਹੁੰਦੀ ਹੈ, ਉਦੋਂ ਬੰਦੇ ਨੂੰ ਉਸ ਤੋਂ ਵੀ ਜ਼ਿਆਦਾ ਪਛਤਾਵਾ ਹੁੰਦਾ ਹੈ ਕਿ ਮੈਂ ਆਪਣਾ ਸਾਰਾ ਜੀਵਨ ਹਰੀ ਨਾਮ ਤੋਂ ਬਿਨਾਂ, ਵਾਹਿਗੁਰੂ ਨਾਮ ਤੋਂ ਬਿਨਾਂ ਗਵਾ ਲਿਆ। ਸੋ ਇਸ ਨੂੰ ਜਿੰਦਗੀ ਦਾ ਪਛਤਾਵਾ ਕਹਿੰਦੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਗੁਰਬਾਣੀ ਅੰਦਰ ਪਾਵਨ ਬਚਨ ਕਰਦੇ ਹਨ, ਪਛੋਤਾਵਾ ਨਾ ਮਿਲੈ ਜਬ ਚੂਕੈਗੀ ਸਾਰੀ, ਤਾਂ ਫਿਰ ਪਿਆਰਾ ਰਾਵੀਐ ਜਬ ਆਵੈਗੀ ਵਾਰੀ। ਇਹਨਾਂ ਪੰਕਤੀਆਂ ਦਾ ਅਰਥ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 725 ਉੱਤੇ ਸੁਭਾਇਮਾਨ ਹੈ ਪੰਕਤੀਆਂ। ਤੋ ਇਹਨਾਂ ਪੰਕਤੀਆਂ ਦਾ ਅਰਥ ਹੈ ਕਿ ਜਦੋਂ ਜ਼ਿੰਦਗੀ ਦੀ ਸਾਰੀ ਰਾਤ ਮੁੱਕ ਜਾਂਦੀ ਹੈ, ਭਾਵ ਜਦੋਂ ਸਾਰੀ ਜ਼ਿੰਦਗੀ ਖਤਮ ਹੋ ਜਾਵੇਗੀ ਅਤੇ ਮੌਤ ਸਾਹਮਣੇ ਖੜ੍ਹੀ ਹੋਵੇਗੀ, ਤਾਂ ਉਸ ਵੇਲੇ ਪਛਤਾਵਾ ਕੀਤਿਆਂ ਕੁਝ ਵੀ ਹਾਸਲ ਨਹੀਂ ਹੋਣਾ। ਫਿਰ ਤਾਂ ਵਾਹਿਗੁਰੂ ਦਾ ਸਿਮਰਨ ਉਸ ਵੇਲੇ ਹੀ ਹੋਵੇਗਾ ਜਦੋਂ ਦੂਸਰੀਆਂ ਜੂਨਾਂ ਵਿੱਚ ਘੁੰਮ ਘੁਮਾ ਕੇ, ਜਦੋਂ ਦੂਸਰੀਆਂ ਜੂਨਾਂ ਦੇ ਵਿੱਚੋਂ ਘੁੰਮ ਘੁਮਾ ਕੇ ਇਹ ਆਤਮਾ, ਇਸ ਆਤਮਾ ਨੂੰ ਪਤਾ ਨਹੀਂ ਕਦੋਂ ਕੁ ਮਨੁੱਖਾ ਜਨਮ ਮਿਲੇਗਾ, ਉਦੋਂ ਕਿਤੇ ਜਾ ਕੇ ਵਾਹਿਗੁਰੂ ਦਾ ਸਿਮਰਨ ਕਰੇਗਾ। ਓਨਾ ਚਿਰ ਹਰ ਜੂਨੀ ਦੇ ਵਿੱਚ ਇਸ ਨੂੰ ਪਛਤਾਵਾ ਹੀ ਬਣਿਆ ਰਹਿਣਾ। ਮਨੁੱਖ ਦੁਨੀਆ ਦੇ ਬਾਕੀ ਸਾਰੇ ਕੰਮ ਮੌਕਾ ਮਿਲਣ ਉੱਤੇ ਜਾਂ ਫਿਰ ਆਪਣਾ ਮੁਨਾਫਾ ਦੇਖ ਕੇ ਤੁਰੰਤ ਕਰ ਲੈਂਦਾ, ਪਰ ਰੱਬ ਦਾ ਨਾਮ ਲੈਣ ਵੇਲੇ ਅੱਜ ਕੱਲ੍ਹ ਕਰਦਾ ਰਹਿੰਦਾ ਕਿ ਹਾਲੇ ਕੀ ਹੈ, ਹਾਲੇ ਕੀ ਹੈ, ਬਹੁਤ ਉਮਰ ਪਈ ਹੈ, ਬੁਢਾਪੇ ਵੇਲੇ ਨਾਮ ਜਪ ਲਵਾਂਗੇ, ਰੱਬ ਕਿਹੜਾ ਕਿੱਥੇ ਭੱਜ ਚੱਲਿਆ।
ਹੁਣ ਤਾਂ ਖਾਣ ਪੀਣ ਦੀ ਉਮਰ ਹੈ, ਖਾਓ ਪੀਓ, ਐਸ਼ ਕਰੋ, ਪਰ ਬੁਢਾਪਾ ਵੀ ਸਾਰਾ ਔਲਾਦ ਦੀਆਂ ਚਿੰਤਾਵਾਂ ਵਿੱਚ ਗਵਾ ਦਿੰਦਾ ਹੈ ਅਤੇ ਫਿਰ ਉਦੋਂ ਪਛਤਾਉਂਦਾ ਹੈ ਜਦੋਂ ਮੌਤ ਸਾਹਮਣੇ ਖੜ੍ਹੀ ਹੁੰਦੀ ਹੈ। ਭਾਈ ਗੁਰਦਾਸ ਜੀ ਵੀ ਕਹਿੰਦੇ ਹਨ ਕਿ ਜੇ ਮਨੁੱਖ ਘਰ ਨੂੰ ਅੱਗ ਲੱਗੀ ਤੋਂ ਖੂਹ ਪੁੱਟਣ ਦੀ ਕੋਸ਼ਿਸ਼ ਕਰੇ ਤਾਂ ਉਹ ਸਿਆਣਾ ਨਹੀਂ ਆਖੀਦਾ। ਪੰਜਾਬੀ ਦੀ ਇੱਕ ਕਹਾਵਤ ਹੈ, ਅੱਗ ਲੱਗੀ ਤੋਂ ਮੁਸ਼ਕਾਂ ਦਾ ਭਾਅ ਪੁੱਛਦਾ। ਬਾਣੀ ਦਾ ਇੱਕ ਵਾਕ ਹੈ, ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ। ਭਾਵ ਕਿ ਜਿਸ ਤਰ੍ਹਾਂ ਜਦੋਂ ਕੋਈ ਵੀ ਕੰਮ ਕਿਸੇ ਬੰਦੇ ਕੋਲੋਂ ਨਹੀਂ ਹੁੰਦਾ, ਤਾਂ ਪੈਸੇ ਨਾਲ ਵੀ ਨਹੀਂ ਹੁੰਦਾ, ਤਾਂ ਉਸ ਵੇਲੇ ਅਸੀਂ ਰੱਬ ਨੂੰ ਬੜੇ ਪ੍ਰੇਮ ਦੇ ਨਾਲ ਯਾਦ ਕਰਦੇ ਹਾਂ, ਜਾਂ ਫਿਰ ਬਿਪਤਾ ਵੇਲੇ ਬੜਾ ਰੋ ਰੋ ਕੇ ਯਾਦ ਕਰਦੇ ਹਾਂ। ਗੁਰੂ ਜੀ ਕਹਿੰਦੇ ਹਨ, ਹੇ ਭਾਈ, ਰੱਬ ਨੂੰ ਹਮੇਸ਼ਾ ਹੀ ਯਾਦ ਰੱਖੋ ਅਤੇ ਇਸ ਤਰ੍ਹਾਂ ਯਾਦ ਕਰੋ ਜਿਵੇਂ ਤੁਸੀਂ ਦੁੱਖ ਜਾਂ ਬਿਪਤਾ ਵੇਲੇ ਯਾਦ ਕਰਦੇ ਹੋ। ਦੇਖੋ, ਜਿਹੜੇ ਤਰੀਕੇ ਦੇ ਨਾਲ ਅਸੀਂ ਦੁੱਖ ਵੇਲੇ ਜਾਂ ਬਿਪਤਾ ਵੇਲੇ ਰੱਬ ਨੂੰ ਜਿਹੜੇ ਪਿਆਰ ਨਾਲ ਯਾਦ ਕਰਦੇ ਹਾਂ ਨਾ, ਉਹ ਉਸ ਤਰ੍ਹਾਂ ਦੀ ਯਾਦ ਸਾਡੇ ਅੰਦਰ ਨਾਰਮਲੀ ਪੋਜੀਸ਼ਨ ਵਿੱਚ ਨਹੀਂ ਹੁੰਦੀ। ਗੁਰੂ ਜੀ ਕਹਿੰਦੇ ਆ ਕਿ ਪਰਮਾਤਮਾ ਨੂੰ ਇਸ ਤਰ੍ਹਾਂ ਯਾਦ ਕਰੋ ਜਿਵੇਂ ਤੁਸੀਂ ਦੁੱਖ ਜਾਂ ਬਿਪਤਾ ਵੇਲੇ ਯਾਦ ਕਰਦੇ ਹੋ, ਤਾਂ ਕਿ ਕੋਈ ਬਿਪਤਾ ਪਵੇ ਹੀ ਨਾ, ਜਾਂ ਫਿਰ ਸਾਡੀ ਜ਼ਿੰਦਗੀ ਵਿੱਚ ਐਸਾ ਕੰਮ ਹੀ ਨਾ ਆਵੇ ਜੋ ਕੋਈ ਨਾ ਕਰ ਸਕਦਾ ਹੋਵੇ। ਸੋ ਇਸ ਜ਼ਿੰਦਗੀ ਦੇ ਪਛਤਾਵੇ ਵਾਸਤੇ ਆਪਾਂ ਇੱਕ ਛੋਟਾ ਜਿਹਾ ਪ੍ਰਮਾਣ ਲੈਂਦੇ ਹਾਂ। ਹਰੀ ਨਾਰਾਇਣ ਉਪਦੇਸ਼ ਗ੍ਰੰਥ ਵਿੱਚ ਇੱਕ ਗਾਥਾ ਹੈ ਕਿ ਇੱਕ ਰਾਜਾ ਬਹੁਤ ਚੰਗਾ ਆਦਮੀ ਸੀ ਅਤੇ ਹਮੇਸ਼ਾ ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰਦਾ ਰਹਿੰਦਾ ਸੀ ਅਤੇ ਪਾਠ ਪੂਜਾ ਵੀ ਬਹੁਤ ਕਰਦਾ ਸੀ। ਪਰ ਉਸ ਦੀ ਰਾਣੀ ਹਰ ਵੇਲੇ ਹਾਰ ਸ਼ਿੰਗਾਰ ਵਿੱਚ ਲੱਗੀ ਰਹਿੰਦੀ ਸੀ। ਉਹ ਹਰ ਵੇਲੇ ਆਪਣਾ ਤਨ ਹੀ ਸਵਾਰਦੀ ਰਹਿੰਦੀ ਸੀ ਅਤੇ ਰਾਜ ਘਰਾਣੇ ਦੇ ਰਸਾਂ ਕਸਾਂ ਵਿੱਚ ਮਸਤ ਰਹਿੰਦੀ ਸੀ। ਰਾਜੇ ਨੇ ਕਈ ਵਾਰ ਰਾਣੀ ਨੂੰ ਸਮਝਾਇਆ ਕਿ ਉਹ ਥੋੜ੍ਹਾ ਸਮਾਂ ਪ੍ਰਭੂ ਦਾ ਸਿਮਰਨ ਜਪਿਆ ਕਰੇ, ਪ੍ਰਭੂ ਦਾ ਸਿਮਰਨ ਕਰਿਆ ਕਰੇ। ਪਰ ਰਾਣੀ ਨੇ ਅੱਗੋਂ ਹਰ ਵਾਰ ਇਹੀ ਕਹਿਣਾ, ਇਸ ਪ੍ਰਭੂ ਦੇ ਨਾਮ ਵਿੱਚ ਕੀ ਪਿਆ ਹੈ? ਮੇਰੇ ਕੋਲੇ ਨਹੀਂ ਉਦਾਸ ਉਦਾਸ ਜਿਹੀ ਜ਼ਿੰਦਗੀ ਕੱਟੀ ਜਾਂਦੀ। ਨਾ ਕੁਝ ਖਾਓ, ਨਾ ਪੀਓ, ਨਾ ਹੱਸੋ, ਨਾ ਖੇਡੋ, ਹਰ ਵੇਲੇ ਚੁੱਪ ਚੁੱਪ ਹੀ ਰਹੋ। ਇਹ ਕੋਈ ਜ਼ਿੰਦਗੀ ਹੈ? ਬਹੁਤ ਉਮਰ ਪਈ ਹੈ, ਜਦੋਂ ਮੈਂ ਬੁੱਢੀ ਹੋ ਗਈ ਤਾਂ ਬਹੁਤ ਟੱਲੀਆਂ ਖੜਕਾ ਲਿਆ ਕਰਾਂਗੀ।
ਇਹੋ ਜਿਹੀਆਂ ਗੱਲਾਂ ਸੁਣ ਕੇ ਰਾਜੇ ਨੂੰ ਬਹੁਤ ਚਿੰਤਾ ਲੱਗੀ ਰਹਿੰਦੀ ਸੀ। ਉਹ ਸੋਚਦਾ ਰਹਿੰਦਾ ਸੀ ਕਿ ਕਿਸੇ ਤਰੀਕੇ ਨਾਲ ਰਾਣੀ ਪ੍ਰਭੂ ਦੀ ਭਗਤੀ ਕਰਨ ਲੱਗ ਜਾਏ। ਇਹ ਤਾਂ ਭੋਲੀ ਹੈ, ਸਵਾਸਾਂ ਦਾ ਕੀ ਪਤਾ ਹੈ ਕਦੋਂ ਨਿਕਲ ਜਾਣ, ਫਿਰ ਇਹ ਪਛਤਾਏਗੀ। ਬੁਢਾਪੇ ਦਾ ਕੀ ਪਤਾ ਆਵੇ ਕਿ ਨਾ ਆਵੇ, ਜਦੋਂ ਇਹਦੇ ਸਾਹਮਣੇ ਮੌਤ ਆ ਗਈ ਉਸ ਤੋਂ ਪਹਿਲਾਂ ਤਾਂ ਫਿਰ ਪਛਤਾਏਗੀ। ਉਸ ਤੋਂ ਚੰਗਾ ਹੈ ਕਿ ਇਹ ਪਹਿਲਾਂ ਭਗਤੀ ਕਰਨ ਲੱਗ ਜਾਏ। ਇੱਕ ਵਾਰ ਰਾਜੇ ਨੂੰ ਮਿਲਣ ਵਾਸਤੇ ਉਹਨਾਂ ਦਾ ਕੁੱਲ ਗੁਰੂ ਆਇਆ, ਤਾਂ ਰਾਜੇ ਨੇ ਮਹਾਤਮਾ ਦੀ ਬਹੁਤ ਸੇਵਾ ਕੀਤੀ, ਆਪਣੇ ਕੁੱਲ ਗੁਰੂ ਮਹਾਤਮਾ ਦੀ ਬਹੁਤ ਸੇਵਾ ਕੀਤੀ। ਕੁੱਲ ਗੁਰੂ ਹੋਣ ਦੇ ਨਾਤੇ ਰਾਣੀ ਨੇ ਵੀ ਆਓ ਭਗਤ ਕੀਤੀ ਅਤੇ ਆਦਰ ਮਾਣ ਕੀਤਾ। ਮਹਾਤਮਾ ਦੇ ਨਾਲ ਰਾਜੇ ਨੇ ਪ੍ਰਭੂ ਦੀ ਖੋਜ ਦੇ ਬਹੁਤ ਬਚਨ ਬਿਲਾਸ ਕੀਤੇ। ਘਰ ਵਿੱਚ ਰੋਜ਼ ਸਤਸੰਗ ਹੋਣ ਲੱਗਾ। ਇੱਕ ਦਿਨ ਰਾਜੇ ਨੇ ਮਹਾਤਮਾ ਕੋਲ ਬੇਨਤੀ ਕੀਤੀ ਕਿ ਮਹਾਰਾਜ, ਮੈਂ ਤਾਂ ਰਾਣੀ ਨੂੰ ਸਮਝਾ ਸਮਝਾ ਕੇ ਥੱਕ ਗਿਆ, ਉਹ ਮੇਰੀ ਗੱਲ ਮੰਨਦੀ ਹੀ ਨਹੀਂ। ਮੈਂ ਉਸ ਨੂੰ ਬਹੁਤ ਆਖਦਾ ਕਿ ਥੋੜ੍ਹੀ ਬਹੁਤੀ ਪ੍ਰਭੂ ਦੀ ਭਗਤੀ ਕਰ ਲਿਆ ਕਰੇ, ਪਰ ਉਹ ਅੱਗੋਂ ਕਹਿੰਦੀ ਹੈ ਕਿ ਬਥੇਰੀ ਉਮਰ ਪਈ ਹੈ, ਬੁੱਢੇ ਹੋ ਕੇ ਪ੍ਰਭੂ ਦਾ ਨਾਮ ਜਪ ਲਵਾਂਗੀ। ਮਹਾਰਾਜ, ਹੁਣ ਤੁਸੀਂ ਹੀ ਕੋਈ ਉਪਾਅ ਕਰੋ ਕਿ ਉਹ ਪ੍ਰਭੂ ਦੀ ਭਗਤੀ ਕਰਨ ਲੱਗ ਜਾਏ। ਮਹਾਤਮਾ ਨੇ ਕਿਹਾ, ਰਾਜਨ, ਚਿੰਤਾ ਨਾ ਕਰ, ਤੇਰੀ ਰਾਣੀ ਵੀ ਭਗਤੀ ਕਰਨ ਲੱਗ ਜਾਏਗੀ। ਇੱਕ ਦਿਨ ਮਹਾਤਮਾ ਨੇ ਕਿਹਾ ਕਿ ਅੱਜ ਆਪਾਂ ਤਿੰਨੇ ਜਣੇ ਸੈਰ ਕਰਨ ਜਾਵਾਂਗੇ। ਸੰਧਿਆ ਵੇਲੇ ਮਹਾਤਮਾ, ਰਾਜਾ ਅਤੇ ਰਾਣੀ ਆਪਣੇ ਆਪਣੇ ਘੋੜਿਆਂ ਉੱਤੇ ਚੜ੍ਹ ਕੇ ਸੈਰ ਕਰਨ ਨਿਕਲੇ। ਅੱਗੇ ਇੱਕ ਮੱਕੀ ਦਾ ਖੇਤ ਆਇਆ ਤਾਂ ਮਹਾਤਮਾ ਨੇ ਰਾਣੀ ਨੂੰ ਕਿਹਾ, ਪੁੱਤਰੀ, ਮੇਰੇ ਵਾਸਤੇ ਇੱਕ ਚੰਗੀ ਜਿਹੀ ਮੱਕੀ ਦਾ ਸਿੱਟਾ ਤੋੜ ਕੇ ਲਿਆ। ਮੱਕੀ ਦਾ ਸਿੱਟਾ ਖਾਣ ਨੂੰ ਮੇਰਾ ਬੜਾ ਹੀ ਦਿਲ ਕਰਦਾ ਹੈ। ਤੂੰ ਇੱਥੋਂ ਹੀ ਮੱਕੀ ਦੇ ਖੇਤ ਵਿੱਚ ਵੜ ਜਾ ਅਤੇ ਦੂਸਰੇ ਪਾਸੇ ਜਾ ਨਿਕਲੀਂ, ਅਸੀਂ ਤੈਨੂੰ ਅੱਗੋਂ ਹੀ ਮਿਲਾਂਗੇ। ਪਰ ਯਾਦ ਰੱਖਣਾ, ਬਹੁਤ ਸੋਹਣੀ ਅਤੇ ਦਾਣਿਆਂ ਨਾਲ ਭਰੀ ਛੱਲੀ ਲੈ ਕੇ ਆਈਂ। ਰਾਣੀ ਨੇ ਕਿਹਾ, ਸਤ ਬਚਨ ਸੰਤ ਜੀ। ਉਂਝ ਭਾਵੇਂ ਉਹ ਇਹ ਕੰਮ ਨਾ ਕਰਦੀ, ਹੋਰ ਕਿਸੇ ਸੰਤ ਵਾਸਤੇ ਮੱਕੀ ਵਾਲੇ ਖੇਤ ਵਿੱਚ ਨਾ ਵੜਦੀ, ਕਿਉਂਕਿ ਉਸ ਨੂੰ ਸੰਤਾਂ ਮਹਾਤਮਾ ਤੇ ਰੱਬ ਉੱਤੇ ਇੰਨੀ ਸ਼ਰਧਾ ਜਾਂ ਪਿਆਰ ਨਹੀਂ ਸੀ। ਪਰ ਇਹ ਮਹਾਤਮਾ ਤਾਂ ਉਸ ਦੇ ਕੁੱਲ ਗੁਰੂ ਸਨ, ਇਸ ਲਈ ਉਹ ਇਹ ਕੰਮ ਕਰਨ ਵਾਸਤੇ ਤਿਆਰ ਹੋ ਗਏ। ਨਾਲੇ ਕੁਝ ਦਿਨ ਸਤਸੰਗ ਕਰਦੀ ਨੂੰ ਹੋ ਵੀ ਗਏ ਸਨ।
ਰਾਣੀ ਨੇ ਖੇਤ ਵਿੱਚ ਵੜ ਕੇ ਦੂਜੇ ਪਾਸੇ ਨਿਕਲਣ ਤੱਕ ਬਹੁਤ ਸਾਰੀਆਂ ਛੱਲੀਆਂ ਦੇਖੀਆਂ। ਉਸਨੇ ਇੱਕ ਛੱਲੀ ਦੇਖੀ, ਸੋਹਣੀ ਸੀ, ਪਰ ਫਿਰ ਉਸਨੇ ਸੋਚਿਆ ਕਿ ਅੱਗੇ ਚੱਲ ਕੇ ਕੋਈ ਹੋਰ ਦੇਖਦੀ ਹਾਂ, ਸ਼ਾਇਦ ਕੋਈ ਇਸ ਤੋਂ ਵੀ ਚੰਗੀ ਛੱਲੀ ਮਿਲ ਜਾਏ, ਕਿਉਂਕਿ ਸੰਤਾਂ ਨੇ ਕਿਹਾ ਕਿ ਮੇਰੇ ਵਾਸਤੇ ਵਧੀਆ ਅਤੇ ਦਾਣਿਆਂ ਨਾਲ ਭਰੀ ਚੰਗੀ ਛੱਲੀ ਲੈ ਕੇ ਆਉਣਾ। ਰਾਣੀ ਇੱਕ ਛੱਲੀ ਦੇਖਦੀ ਹੈ ਅਤੇ ਛੱਡ ਦਿੰਦੀ ਹੈ, ਫਿਰ ਅਗਲੀ ਦੇਖਦੀ ਹੈ ਤੇ ਚੰਗੀ ਤੇ ਸੋਹਣੀ ਛੱਲੀ ਦੀ ਤਲਾਸ਼ ਵਿੱਚ ਉਸ ਨੂੰ ਵੀ ਛੱਡ ਦਿੰਦੀ ਹੈ। ਛੱਲੀਆਂ ਸਾਰੀਆਂ ਹੀ ਚੰਗੀਆਂ ਸਨ, ਪਰ ਹੋਰ ਚੰਗੀ ਹੋਰ ਚੰਗੀ ਦੀ ਭਾਲ ਵਿੱਚ ਉਹ ਸਾਰਾ ਖੇਤ ਲੰਘ ਆਈ। ਪਰ ਆਪਣੇ ਨਾਲ ਸੰਤਾਂ ਵਾਸਤੇ ਚੰਗੀ ਛੱਲੀ ਇੱਕ ਵੀ ਨਾ ਲੈ ਕੇ ਆਈ। ਜਦ ਰਾਣੀ ਦੇਖਦੀ ਦੇਖਦੀ ਸਾਰਾ ਖੇਤ ਪਾਰ ਕਰ ਗਈ, ਸੋਚਿਆ ਕਿ ਅੱਗੇ ਹੋਰ ਸੋਹਣਾ ਸਿੱਟਾ ਹੋਵੇਗਾ। ਅੱਗੋਂ ਰਾਜਾ ਅਤੇ ਗੁਰੂ ਜੀ ਵੀ ਆ ਮਿਲੇ ਅਤੇ ਗੁਰੂ ਜੀ ਕਹਿਣ ਲੱਗੇ, ਲਿਆ ਭਾਈ ਸਾਡੀ ਮੱਕੀ ਦਾ ਸਿੱਟਾ। ਰਾਣੀ ਕਹਿਣ ਲੱਗੀ, ਗੁਰੂ ਜੀ, ਮੈਨੂੰ ਤੁਹਾਡੀ ਪਸੰਦ ਦਾ ਕੋਈ ਵੀ ਸਿੱਟਾ ਨਹੀਂ ਮਿਲਿਆ, ਮੈਂ ਤਾਂ ਸਾਰਾ ਖੇਤ ਛਾਣ ਮਾਰਿਆ। ਛੱਲੀਆਂ ਤਾਂ ਬਹੁਤ ਸੋਹਣੀਆਂ ਸਨ, ਪਰ ਮੈਂ ਅੱਗੇ ਹੋਰ ਸੋਹਣੀ ਹੋਵੇਗੀ ਦੇ ਚੱਕਰ ਵਿੱਚ ਸਾਰੀਆਂ ਛੱਲੀਆਂ ਪਿੱਛੇ ਛੱਡ ਆਈ ਹਾਂ। ਗੁਰੂ ਜੀ ਨੇ ਕਿਹਾ, ਬਸ ਬੇਟਾ, ਇਸੇ ਤਰ੍ਹਾਂ ਹੀ ਮਨੁੱਖ ਆਪਣਾ ਸਾਰਾ ਜੀਵਨ ਗਵਾ ਲੈਂਦਾ ਹੈ, ਪਰ ਪ੍ਰਮਾਤਮਾ ਨੂੰ ਚੰਗੀ ਲੱਗਣ ਵਾਲੀ ਵਸਤੂ ਪ੍ਰਭੂ ਦਾ ਨਾਮ ਨਾਲ ਲੈ ਕੇ ਨਹੀਂ ਜਾਂਦਾ। ਅੱਜ ਕੱਲ੍ਹ ਕਰਦਿਆਂ ਸਾਰਾ ਜੀਵਨ ਗੁਜ਼ਰ ਜਾਂਦਾ ਹੈ। ਜਾਂ ਫਿਰ ਇਸ ਤਰ੍ਹਾਂ ਕਹਿ ਲਵੋ ਕਿ ਮਨੁੱਖ ਜੀਵਨ ਦਾ ਬਹੁਤ ਵਧੀਆ ਅਤੇ ਚੰਗਾ ਆਨੰਦ ਲੈਣ ਵਾਸਤੇ ਅੱਗੇ ਹੀ ਅੱਗੇ ਭੱਜਿਆ ਜਾਂਦਾ ਕਿ ਸ਼ਾਇਦ ਇਸ ਨਾਲੋਂ ਕੱਲ੍ਹ ਵਧੀਆ ਹੋਵੇਗਾ, ਪਰ ਉਹ ਕੱਲ੍ਹ ਆਉਂਦਾ ਹੀ ਨਹੀਂ ਅਤੇ ਉਹ ਆਪਣਾ ਸਾਰਾ ਜੀਵਨ ਪਰਮਾਤਮਾ ਦੇ ਅਸਲੀ ਰਸ ਵਾਲੇ ਨਾਮ ਤੋਂ ਬਿਨਾਂ ਵਿਅਰਥ ਹੀ ਗਵਾ ਲੈਂਦਾ। ਗੁਰੂ ਜੀ ਦੇ ਬਚਨ ਸੁਣ ਕੇ ਰਾਣੀ ਨੂੰ ਗਿਆਨ ਹੋ ਗਿਆ ਅਤੇ ਉਸਨੇ ਬੜੇ ਹੀ ਸਤਿਕਾਰ ਨਾਲ ਗੁਰੂ ਜੀ ਅੱਗੇ ਸਿਰ ਝੁਕਾ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗੀ ਅਤੇ ਅੱਗੇ ਤੋਂ ਪ੍ਰਣ ਕੀਤਾ ਕਿ ਉਹ ਹਰ ਰੋਜ਼ ਹੀ ਪ੍ਰਭੂ ਦੇ ਨਾਮ ਦਾ ਸਿਮਰਨ ਕਰਿਆ ਕਰੇਗੀ। ਸੋ ਸੰਗਤ ਜੀ, ਇਸ ਗਾਥਾ ਤੋਂ ਸਾਨੂੰ ਇਹੋ ਸਿੱਖਿਆ ਮਿਲਦੀ ਹੈ ਕਿ ਅਸੀਂ ਆਪਣਾ ਸਾਰਾ ਜੀਵਨ ਆਉਣ ਵਾਲੇ ਕੱਲ੍ਹ ਦਾ ਸਵਾਦ ਲੈਣ ਵਾਸਤੇ ਗਵਾ ਲੈਂਦੇ ਹਾਂ ਅਤੇ ਉਹ ਕੱਲ੍ਹ ਕਦੇ ਆਉਂਦਾ ਹੀ ਨਹੀਂ। ਸਗੋਂ ਅਸੀਂ ਆਪਣੇ ਕੀਮਤੀ ਜਨਮ ਨੂੰ ਪ੍ਰਭੂ ਦੇ ਨਾਮ ਤੋਂ ਬਿਨਾਂ ਵਿਅਰਥ ਹੀ ਗਵਾ ਦਿੰਦੇ ਹਾਂ। ਇਸ ਗਾਥਾ ਨੂੰ ਸਿੱਧ ਕਰਨ ਵਾਸਤੇ ਗੁਰਬਾਣੀ ਦੇ ਅਨੇਕਾਂ ਪ੍ਰਮਾਣ ਹਨ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ, ਇਹੀ ਤੇਰੀ ਔਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ। ਭਾਵ ਕਿ ਕਬੀਰ ਜੀ ਕਹਿੰਦੇ ਹਨ ਕਿ ਇਹੀ ਤੇਰਾ ਮੌਕਾ ਹੈ ਅਤੇ ਇਹੀ ਤੇਰਾ ਵੇਲਾ ਹੈ ਕਿ ਤੂੰ ਆਪਣੇ ਮਨ ਅੰਦਰ ਝਾਤੀ ਮਾਰ ਕੇ ਦੇਖ ਅਤੇ ਇਸ ਗੱਲ ਨੂੰ ਸੋਚ ਸਮਝ ਕਿ ਹੁਣ ਤੂੰ ਜਿੱਤਣਾ ਹੈ ਜਾਂ ਹਾਰਨਾ ਹੈ। ਮੈਂ ਤਾਂ ਤੈਨੂੰ ਬਹੁਤ ਤਰੀਕਿਆਂ ਨਾਲ ਸਮਝਾ ਦਿੱਤਾ ਹੈ ਅਤੇ ਕਈ ਵਾਰ ਸੱਚਾਈ ਦਾ ਹੋਕਾ ਦਿੱਤਾ ਹੈ ਅਤੇ ਮੈਂ ਹਰ ਵੇਲੇ ਇਸੇ ਹੀ ਸੱਚਾਈ ਦਾ ਹੋਕਾ ਦਿੰਦਾ ਰਹਿੰਦਾ। ਜਾਂ ਫਿਰ ਗੁਰਬਾਣੀ ਦਾ ਇੱਕ ਹੋਰ ਵਾਕ ਹੈ, ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਭਾਵ ਕਿ ਮਨੁੱਖ ਆਪਣੀਆਂ ਰਾਤਾਂ ਤਾਂ ਸੌਂ ਕੇ ਗਵਾ ਲੈਂਦਾ ਅਤੇ ਦਿਨ ਖਾ ਪੀ ਕੇ ਗਵਾ ਲੈਂਦਾ, ਪਰ ਜੋ ਮਨੁੱਖੀ ਜੀਵਨ ਹੀਰੇ ਜਵਾਹਰ ਰਤਨਾਂ ਵਾਂਗ ਕੀਮਤੀ ਹੈ, ਉਸ ਨੂੰ ਕੌਡੀਆਂ ਦੇ ਬਦਲੇ ਗਵਾ ਲੈਂਦਾ। ਭਾਵ ਕਿ ਪਰਮਾਤਮਾ ਦੇ ਕੀਮਤੀ ਨਾਮ ਨੂੰ ਛੱਡ ਕੇ ਸੰਸਾਰ ਦੇ ਕੌਡੀਆਂ ਵਰਗੇ ਪਦਾਰਥਾਂ ਬਦਲੇ ਆਪਣੇ ਜੀਵਨ ਨੂੰ ਬੇਅਰਥ ਹੀ ਗਵਾ ਲੈਂਦਾ। ਸੋ ਸੰਗਤ ਜੀ, ਇਹ ਸੀ ਜ਼ਿੰਦਗੀ ਦਾ ਪਛਤਾਵਾ। ਅਸੀਂ ਅੱਗੇ ਹੋਰ, ਅੱਗੇ ਹੋਰ ਚੰਗਾ ਹੋਵੇਗਾ, ਅੱਗੇ ਹੋਰ ਚੰਗਾ ਹੋਵੇਗਾ, ਕੱਲ੍ਹ ਹੋਰ ਚੰਗਾ ਹੋਵੇਗਾ, ਕੱਲ੍ਹ ਹੋਰ ਸਵਾਦ ਹੋਵੇਗਾ। ਇਹਨਾਂ ਚੱਕਰਾਂ ਦੇ ਵਿੱਚ ਸਾਰੀ ਜ਼ਿੰਦਗੀ ਅੱਜ ਕੱਲ੍ਹ ਕਰਦਿਆਂ ਗਵਾ ਲੈਂਦੇ ਆ। ਜਦੋਂ ਜ਼ਿੰਦਗੀ ਦਾ ਅੰਤ ਆਉਂਦਾ, ਫਿਰ ਉਦੋਂ ਪਛਤਾਉਂਦੇ ਆ। ਬਹੁਤ ਸਾਰੀਆਂ ਚੀਜ਼ਾਂ ਅਸੀਂ ਪਿੱਛੇ ਛੱਡ ਆਏ ਹਾਂ ਜੋ ਬਹੁਤ ਕੀਮਤੀ ਸਨ, ਜਿਵੇਂ ਮਾਂ ਬਾਪ, ਗੁਰੂ ਦੀ ਸੇਵਾ, ਗੁਰਦੁਆਰੇ ਦੀ ਸੇਵਾ, ਨਾਮ ਭਗਤੀ, ਸਾਰੀਆਂ ਚੀਜ਼ਾਂ ਅਸੀਂ ਪਿੱਛੇ ਛੱਡ ਆਏ ਹਾਂ। ਪਰ ਅਸੀਂ ਆਪਣੀ ਜ਼ਿੰਦਗੀ ਦੇ ਸਵਾਦ ਦੇ ਵਿੱਚ ਕਿ ਸ਼ਾਇਦ ਇਸ ਤੋਂ ਅੱਗੇ ਹੋਰ ਚੰਗਾ ਮਿਲੇਗਾ। ਅਸੀਂ ਤਾਂ ਬਾਬੇ ਵੀ ਪਿੱਛੇ ਛੱਡ ਦਿੱਤੇ ਆ, ਸੰਤ ਮਹਾਂਪੁਰਖ ਗੁਰਮੁਖ ਪਿਆਰੇ ਵੀ ਪਿੱਛੇ ਛੱਡ ਦਿੱਤੇ ਆ। ਜਦੋਂ ਉਹਨਾਂ ਦੀ ਪਰਖ ਕਰਨ ਲੱਗਦੇ ਆ ਤਾਂ ਪਰਖ ਕਰਦੇ ਕਰਦੇ ਅੱਗੇ ਨਿਕਲ ਜਾਂਦੇ ਆ ਕਿ ਸ਼ਾਇਦ ਹੋਰ ਕੋਈ ਚੰਗਾ ਬਾਬਾ ਮਿਲ ਜਾਏ। ਬਾਬੇ ਸਾਰੇ ਚੰਗੇ ਹੀ ਹੁੰਦੇ ਆ, ਸਾਨੂੰ ਹੀ ਸਾਡੇ ਔਗਣ ਇੱਕ ਥਾਂ ਤੇ ਖੜਨ ਨਹੀਂ ਦਿੰਦੇ। ਜਿਹੋ ਜਿਹੇ ਅਸੀਂ ਆਪ ਹੁੰਨੇ ਆ, ਸਾਨੂੰ ਸਾਹਮਣੇ ਵਾਲੇ ਵਿੱਚੋਂ ਵੀ ਉਹ ਕੁਛ ਹੀ ਦਿਖਾਈ ਦਿੰਦਾ। ਇਸ ਚੱਕਰ ਵਿੱਚ ਅਸੀਂ ਅੱਗੇ ਅੱਗੇ ਤੁਰੇ ਜਾਂਦੇ ਹਾਂ। ਖਾਣ ਪੀਣ ਦੀਆਂ ਵਸਤੂਆਂ ਦੇ ਚੱਕਰ ਵਿੱਚ ਅੱਗੇ ਅੱਗੇ ਚੱਲਦੇ ਹਾਂ। ਚੰਗਾ ਜੀਵਨ ਦਾ ਢੰਗ ਜਿਉਣ ਵਾਸਤੇ ਹੋਰ ਅੱਗੇ ਚੱਲਦੇ ਹਾਂ ਕਿ ਇਸ ਤੋਂ ਚੰਗਾ ਹੋਰ ਹੋਵੇਗਾ, ਇਸ ਤੋਂ ਚੰਗਾ ਹੋਰ ਹੋਵੇਗਾ। ਬਸ ਇਸੇ ਚੱਕਰ ਦੇ ਵਿੱਚ ਅੱਗੇ ਅੱਗੇ ਵਧਦੇ ਜਾਂਦੇ ਹਾਂ। ਇੱਕ ਦਿਨ ਬੁਢੇਪਾ ਆ ਕੇ ਜੀਵਨ ਦਾ ਅੰਤ ਆ ਜਾਂਦਾ ਤੇ ਜਦੋਂ ਜਮਦੂਤ ਸਾਹਮਣੇ ਖੜੇ ਹੁੰਦੇ ਆ, ਉਦੋਂ ਫਿਰ ਪਛਤਾਵਾ ਹੁੰਦਾ ਸਾਨੂੰ ਜ਼ਿੰਦਗੀ ਦਾ। ਇਹਨੂੰ ਕਹਿੰਦੇ ਆ ਜਿੰਦਗੀ ਦਾ ਪਛਤਾਵਾ। ਸੰਗਤ ਜੀ, ਇਸ ਸਾਖੀ ਤੋਂ ਤੇ ਇਸ ਗਾਥਾ ਤੋਂ ਤੁਸੀਂ ਕੁਝ ਸਿੱਖਣ ਦੀ ਕੋਸ਼ਿਸ਼ ਕਰਨਾ ਤੇ ਆਪਣੇ ਆਪ ਦੇ ਪ੍ਰੈਜ਼ੈਂਟ ਨੂੰ, ਮੌਕੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨਾ। ਬੜੀ ਖੁਸ਼ੀ ਹੋਵੇਗੀ ਜੇ ਤੁਸੀਂ ਆਪਣੇ ਪ੍ਰੈਜ਼ੈਂਟ ਨੂੰ, ਮੌਕੇ ਨੂੰ ਸੰਭਾਲ ਕੇ ਹਰੀ ਨਾਮ ਨਾਲ ਲੱਗ ਜਾਓਗੇ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।